ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਕਪੂਰਥਲਾ, ਹਲਕਾ ਫਗਵਾੜਾ ਦਾ ਪਿੰਡ ਪਾਂਸ਼ਟਾ ਵਾਲੀ ਚੋਅ ਦਾ ਦੇਖ ਸਕਦੇ ਪਾਣੀ, ਬਰਸਾਤ ਦਾ ਸਭ ਤੋਂ ਜ਼ਿਆਦਾ ਪਾਣੀ ਪਹੁੰਚਿਆ ਜੀ। ਅੱਜ ਅਸੀਂ ਇਕੱਤੀ ਅੱਠ ਦੋ ਹਜ਼ਾਰ ਪੱਚੀ ਤੇ ਰਾਤੀ ਮੀਂਹ ਕਾਫੀ ਪਿਆ, ਤੁਹਾਨੂੰ ਪਤਾ, ਇਸ ਕਰਕੇ ਚੋਅ 'ਚ ਪਾਣੀ ਕਾਫੀ ਪਾਣੀ ਆਇਆ। ਆਵਾਜ਼ ਸੁਣ ਸਕਦੇ ਕਿੰਨੀ ਆਵਾਜ਼ ਆ ਰਹੀ ਪਾਣੀ ਦੀ। ਬਾਕੀ ਗੁਰੂ ਸਾਹਿਬ ਕਿਰਪਾ ਬਣਾ ਕੇ ਰੱਖਣ ਪੂਰੇ ਪੰਜਾਬ ਤੇ। ਤੁਹਾਨੂੰ ਪਤਾ ਪੰਜਾਬ 'ਚ ਬਹੁਤ ਹਾਲਾਤ ਮਾੜੇ ਹੁੰਦੇ ਜਾ ਰਹੇ ਨੇ। ਆਲੇ ਦੁਆਲੇ ਪਿੰਡਾਂ 'ਚ ਵੀ ਭੁੰਗਰਨੀ, ਬੱਡੋਂ, ਜਿਹੜਾ ਕੁਕੜਾ ਚੋਅ ਟੁੱਟਾ ਸੀ ਬੰਨ੍ਹ, ਉਹ ਸਰਕਾਰ ਦੁਆਰਾ ਨਹੀਂ ਬੰਨ੍ਹਿਆ ਗਿਆ ਦਸ ਬਾਰਾਂ ਦਿਨ ਬਾਅਦ ਵੀ, ਤੇ ਉੱਥੋਂ ਤੋਂ ਉਹਦੇ ਦੁਆਰਾ ਪਾਣੀ ਪਿੰਡ ਅਜਨੋਹੇ ਤੱਕ ਪਾਣੀ ਪਹੁੰਚ ਚੁੱਕਾ ਜੀ, ਅਜਨੋਹੇ ਦੇ ਸੈਫਨ ਦੁਆਰਾ। ਹਰੀਆਂ ਬੇਲਾਂ ਤੇ ਗੁਰਦੁਆਰਾ ਸਾਹਿਬ ਤੇ ਬਜਰੌਰ ਦੇ ਗੱਭੇ ਜੋ ਚੋਅ ਆਉਂਦਾ ਪਰਿਓਂ, ਇਹ ਸਿੱਧਾ ਪਾਂਸ਼ਟੇ ਚੋਂ ਨਿਕਲਦਾ ਹੈ। ਗਾਹਾਂ ਜਾ ਕੇ ਇਹ ਚੋਅ ਜੋ ਰਾਵਲਪਿੰਡੀ ਕੋ ਬੇਈ ਆ, ਉਹ ਜਾ ਕੇ ਪਾਣੀ ਪੈਂਦਾ ਹੈ। ਬਹੁਤ ਜ਼ਿਆਦਾ ਪਾਣੀ ਆ ਰਿਹਾ ਜੀ।
ਅੱਠ ਤੋਂ ਨੌਂ ਫੁੱਟ ਦੇ ਕਰੀਬ ਪਾਣੀ ਇਸ ਵੇਲੇ ਚੱਲ ਰਿਹਾ ਜੀ।
ਜਸਵਾਲ ਰਿਸੋਰਟ ਜਿਹੜਾ ਨਹਿਰ ਦੇ ਨਾਲ ਹੈਗਾ, ਬਿਸ ਦੁਆਬਾ ਨਹਿਰ, ਉਹ ਵੀ ਦੇਖ ਸਕਦੇ ਨਾਲ ਨਾਲ ਪੂਰਾ ਪਾਣੀ ਭਰਿਆ ਹੈ ਇੱਧਰ ਨਾਲ ਨਾਲ, ਤੇ ਸਾਰਾ ਪਾਣੀ ਪਾਂਸ਼ਟੇ ਵਾਲੀ ਚੋਅ 'ਚ ਆ ਰਿਹਾ ਕੱਲ੍ਹ।
ਹਾਂ, ਪਾਣੀ ਬਹੁਤ ਆਇਆ ਪਾਣੀ।